ਮਹੀਨਿਆਂ ਬੱਧੀ ਡਿਪਟੀਆਂ ਦੇ ਘਿਰਾਓ ਹੋਏ ਐ, ਮਹੀਨਿਆਂ ਬੱਧੀ ਥਾਣੇ ਘੇਰੇ ਗਏ ਐ, ਪਰ ਜੇ ਥੋੜ੍ਹੀ ਗਿਣਤੀ ਹੈ, ਉਸ ਗੱਲ ਨੂੰ ਨਹੀਂ ਗੌਲਦੇ, ਦਫ਼ਤਰ ਬਾਹਰੋਂ ਚਲਾਉਣ ਲੱਗ ਜਾਂਦੇ ਐ। ਇਸ ਕਰਕੇ ਸਾਰਿਆਂ ਨਾਲੋਂ ਵੱਡੀ ਗੱਲ ਕਿ ਅਸੀਂ ਪਹਿਲਾਂ ਜਿਹੜੇ ਜਿਹੜੇ ਕਿੱਤੇ ਨਾਲ ਸੰਬੰਧਿਤ ਹਾਂ, ਅਸੀਂ ਉਸ ਕਿੱਤੇ ਦੇ ਬਣੀਏ। ਹੁਣ ਹਾਲਤ ਕੀ ਹੈ, ਤੁਸੀਂ ਪਿੰਡ ਵਾਲਿਆਂ ਨੂੰ ਪੁੱਛ ਲਿਓ, ਕੋਈ ਕਹੂ ਮੈਂ ਅਕਾਲੀ ਹਾਂ, ਕੋਈ ਕਹੂ ਮੈਂ ਕਾਂਗਰਸੀ ਹਾਂ, ਕੋਈ ਕਹੂ ਭਾਰਤੀ ਜਨਤਾ ਪਾਰਟੀ ਵਾਲਾ, ਕੋਈ ਕਹੂ ਮੈਂ ਆਪ ਵਾਲਾ। ਤੇ ਜੇ ਅਕਾਲੀਆਂ ਕਾਂਗਰਸੀਆਂ ਦੀ ਗੱਲ ਕਰਨੀ ਹੋਵੇ, ਕਹਿਣਗੇ ਸਾਡੇ ਵੱਡੀਆਂ ਕਿੰਨੀਆਂ ਪੀੜ੍ਹੀਆਂ ਲੰਘ ਗਈਆਂ, ਉਦੋਂ ਦੇ ਅਸੀਂ ਉਹਨਾਂ ਦੇ ਆ। ਮੇਰਾ ਸਵਾਲ ਆ ਉਹਨਾਂ ਸਾਰੇ ਭਰਾਵਾਂ ਨੂੰ ਕਿ ਤੁਸੀਂ ਖੇਤੀ ਕਦੋਂ ਦੇ ਕਰਦੇ ਹੋ? ਬਾਬੇ ਨਾਨਕ ਵੇਲੇ ਦੇ। ਫਿਰ ਤੁਸੀਂ ਇਹ ਗੱਲ ਕਿਉਂ ਭੁੱਲ ਗਏ ਕਿ ਅਸੀਂ ਪਹਿਲਾਂ ਕਿਸਾਨ ਆ, ਉਦੋਂ ਬਾਅਦ ਅਸੀਂ ਕੋਈ ਭਾਵੇਂ ਪਾਰਟੀ ਦੇ ਹੋ ਸਕਦੇ ਆ, ਉਦੋਂ ਬਾਅਦ ਅਸੀਂ ਕਿਸੇ ਧਰਮ ਦੇ ਹੋ ਸਕਦੇ ਆ, ਕਿਸੇ ਜਾਤ ਦੇ ਹੋ ਸਕਦੇ ਆ, ਕਿਸੇ ਇਲਾਕੇ ਦੇ ਹੋ ਸਕਦੇ ਆ। ਜਿੰਨਾ ਚਿਰ ਭਰਾਵਾ ਆਪਦੇ ਕਿੱਤੇ ਦੇ ਨਹੀਂ ਬਣਦੇ, ਓਨਾ ਚਿਰ ਇਹ ਲੁਟੇਰੇ ਤੁਹਾਡੀਆਂ ਜਾਨਾਂ ਲੈਂਦੇ ਰਹਿਣਗੇ। ਜਾਨਾਂ ਇਹ ਨਹੀਂ ਵੀ ਜਿਹੜੇ ਬਾਰਡਰਾਂ ਤੇ ਲੜਦੇ ਆ, ਸਰਕਾਰ ਦੇ ਖਿਲਾਫ ਲੜਦੇ ਆ, ਉਹਨਾਂ ਦੀਆਂ ਲੈਂਦੇ ਆ। ਨਹੀਂ ਭਰਾਵੋ, ਜਿਹੜਾ ਨਸ਼ਾ ਵਰਤਾਇਆ ਇਹਨਾਂ ਨੇ ਖੁੱਲ੍ਹੇਆਮ, ਭਾਵੇਂ ਵਾਅਦੇ ਸਾਰਿਆਂ ਨੇ ਕਰੇ ਵੀ ਨਸ਼ਾ ਬੰਦ ਕਰਾਂਗੇ, ਜਿੰਨੇ ਨੌਜਵਾਨ ਨਸ਼ੇ ਦੀ ਭੇਟ ਚੜ੍ਹ ਗਏ, ਉਹ ਭਾਈ ਕਿਹਨੇ ਮਾਰੇ ਐ? ਉਹ ਤਾਂ ਬਾਰਡਰਾਂ ਤੇ ਲੜਨ ਨਹੀਂ ਸੀਗੇ। ਜਿਹੜੇ ਸਾਡੇ ਕਿਸਾਨ ਮਜ਼ਦੂਰ ਖੁਦਕੁਸ਼ੀਆਂ ਕਰਕੇ ਸਾਡੇ ਪਰਿਵਾਰਾਂ ਚੋਂ ਵਿਛੜ ਗਏ, ਉਹ ਤਾਂ ਕਿਸੇ ਮੋਰਚੇ 'ਚ ਨਹੀਂ ਸੀਗੇ। ਤੇ ਜਿਹੜੇ ਅਸੀਂ ਖੇਤੀ ਕਰਦੇ ਹਾਂ, ਹਰ ਵਕਤ ਭਰਾਵੋ ਖੇਤੀ ਵੀ ਮੌਤ ਦੇ ਮੂੰਹ 'ਚ ਹੋ ਕੇ ਹੁੰਦੀ ਹੈ। ਗਿਣ ਲਿਓ ਖੇਤੀ 'ਚ ਮੌਤਾਂ, ਕਿੰਨੇ ਲੱਖ ਮੌਤਾਂ ਹੋਣਗੀਆਂ। ਇਸ ਕਰਕੇ ਮੈਂ ਲਾਸਟ ਦੇ ਵਿੱਚ ਇਹੀ ਗੱਲ ਭਰਾਵੋ ਤੁਹਾਨੂੰ ਕਹਿਣੀ ਚਾਹੁੰਦਾ ਕਿ ਜਿੰਨਾ ਚਿਰ ਅਸੀਂ ਤਬਕੇ ਦੇ ਪਹਿਲਾਂ ਬਣੀਏ ਤੇ ਜਿੰਨੀਆਂ ਜਥੇਬੰਦੀਆਂ ਬਣ ਗਈਆਂ ਇੱਕ ਮੁੱਦੇ ਤੇ, ਜਿੱਥੇ ਵੀ ਘੱਟੋ ਘੱਟ ਸਹਿਮਤੀ ਹੁੰਦੀ ਹੈ, ਉਸ ਮੁੱਦੇ ਤੇ ਲੜਾਈ ਲੜੀਏ। ਲਾਸਟ ਗੱਲ ਇੱਕ ਹੋਰ ਕਹਿਣੀ ਹੈ ਕਿ ਜਿਹੜੀ ਪੰਜਾਬ ਸਰਕਾਰ ਹੈ, ਆਉਣ ਵਾਲੇ ਦਿਨਾਂ 'ਚ ਇਹਤੇ ਦਬਾਅ ਪਾ ਕੇ ਸੈਂਟਰ ਦਾ ਭੇਜਿਆ ਹੋਇਆ ਖਰੜਾ ਰੱਦ ਕਰਾਉਣਾ ਹੈ ਤੇ ਜਿਹੜਾ ਖੇਤੀ ਕਾਨੂੰਨ ਇਹਨਾਂ ਨੇ ਬਣਾਉਣ ਦੇ ਵਾਸਤੇ ਖਰੜਾ ਤਿਆਰ ਕੀਤਾ ਸੀ, ਜਿਹਨੂੰ ਦੱਬੀ ਬੈਠੇ, ਚੰਡੀਗੜ੍ਹ ਜਾ ਕੇ ਆਪਾਂ ਕਢਾਇਆ, ਉਹ ਖੇਤੀ ਨੀਤੀ ਇਹਨਾਂ ਤੋਂ ਬਣਵਾਉਣੀ ਹੈ। ਇਹ ਭਰਾਵੋ ਪ੍ਰਣ ਕਰਕੇ ਪਿੰਡਾਂ 'ਚ ਚੌਂਕੀਦਾਰਾ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।